ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਤੁਹਾਡੀ ਸਲਾਮਤੀ ਹੋਵੇ ਜੀ। ਪ੍ਰਭੂ ਯੀਸ਼ੂ ਮਸੀਹ ਸਰਵ ਸ਼ਕਤੀਮਾਨ ਨੇ, ਸਰਵ ਵਿਆਪੀ ਨੇ, ਇਹ ਆਪਾਂ ਸਾਰੇ ਜਾਣਦੇ ਹਾਂ, ਵੱਡੇ ਕੰਮ ਕਰਦੇ ਨੇ। ਔਰ ਅੱਜ ਮੈਂ ਤੁਹਾਡੇ ਨਾਲ ਖਾਸ ਗੱਲ ਕਰਨਾ ਚਾਹੁੰਦਾ ਗਾ ਕਿ ਕੀ ਤੁਹਾਡਾ ਪੈਸਾ ਜਿਹੜਾ ਗਾ ਉਹ ਬਿਮਾਰੀ ਵਿੱਚ ਜਾ ਰਿਹਾ ਹੈਗਾ? ਕੀ ਤੁਹਾਡਾ ਪੈਸਾ ਜਿਹੜਾ ਉਹ ਲੜਾਈ ਝਗੜੇ ਵਿੱਚ ਜਾ ਰਿਹਾ ਹੈਗਾ? ਕੀ ਤੁਹਾਡਾ ਪੈਸਾ ਜਿਹੜਾ ਉਹ ਸ਼ੈਤਾਨ ਖਾਈ ਜਾ ਰਿਹਾ ਔਰ ਤੁਹਾਨੂੰ ਪਤਾ ਵੀ ਨਹੀਂ ਚੱਲ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਤੁਹਾਡਾ ਜਿਹੜਾ ਪੈਸਾ ਹੈਗਾ ਉਹ ਖਰਾਬ ਹੋ ਰਿਹਾ ਹੈਗਾ? ਤਾਂ ਮੇਰੇ ਪ੍ਰਿਯੋ, ਬਾਰਾਂ ਸਾਲ ਦੀ ਰੋਗਣ ਦਾ ਜੋ ਪੈਸਾ ਸੀਗਾ, ਜੋ ਪੂੰਜੀ ਸੀਗੀ, ਉਹ ਹੀ ਸ਼ੈਤਾਨ ਨੇ ਇਸੇ ਤਰ੍ਹਾਂ ਖਾਧੀ ਸੀਗੀ। ਔਰ ਪ੍ਰਭੂ ਯੀਸ਼ੂ ਮਸੀਹ ਨੇ ਉਹਦੇ ਜੀਵਨ ਦੇ ਵਿੱਚ ਵੱਡਾ ਕੰਮ ਕੀਤਾ ਔਰ ਉਸਨੇ ਵਿਸ਼ਵਾਸ ਕਰ ਲਿਆ ਕਿ ਜੇ ਮੈਂ ਇਹਦਾ ਪੱਲਾ ਵੀ ਛੂਹ ਲਿਆ ਤਾਂ ਮੈਂ ਚੰਗੀ ਹੋ ਜਾਵਾਂਗੀ। ਤਾਂ ਉਸੇ ਵਿਸ਼ਵਾਸ ਦੇ ਨਾਲ ਉਹ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਗਈ ਔਰ ਸੱਚਮੁੱਚ ਉਹਦੀ ਸਾਰੀ ਬਿਮਾਰੀ ਜਿਹੜੀ ਆ ਉਹ ਚਲੀ ਗਈ। ਜੋ ਪੈਸੇ ਨਾਲ ਨਹੀਂ ਜਾ ਸਕੀ, ਜੋ ਡਾਕਟਰਾਂ, ਵੈਦਾਂ, ਹਕੀਮਾਂ ਤੋਂ ਨਹੀਂ ਜਾ ਸਕੀ, ਉਹ ਵਿਸ਼ਵਾਸ ਕਰਨ ਦੇ ਨਾਲ ਉਹ ਸਾਰੀ ਬਿਮਾਰੀ ਚਲੀ ਗਈ। ਕੀ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਜੇ ਤੁਹਾਡਾ ਵੀ ਪੈਸਾ ਜਿਹੜਾ ਉਹ ਸ਼ੈਤਾਨ ਖਾ ਰਿਹਾ, ਕਿ ਤੁਹਾਡਾ ਵੀ ਪੈਸਾ ਜਿਹੜਾ ਉਹ ਡਾਕਟਰਾਂ ਕੋਲੇ, ਦਵਾਈਆਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਉਹ ਜਾ ਰਿਹਾ ਹੈਗਾ ਔਰ ਤੁਸੀਂ ਫਿਰ ਵੀ ਉਸ ਤਰ੍ਹਾਂ ਪ੍ਰੋਪਰ ਚੰਗੇ ਨਹੀਂ ਹੋ? ਤਾਂ ਮੇਰੇ ਪ੍ਰਿਯੋ, ਅੱਜ ਇਹ ਵੀਡੀਓ ਤੁਹਾਡੇ ਲਈ ਖਾਸ ਹੈ। ਅੱਜ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈ ਔਰ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਨਾ ਚਾਹੁੰਦਾ ਗਾ, ਕਿਉਂਕਿ ਮੇਰੇ ਪਰਮੇਸ਼ਵਰ ਨੇ ਮੈਨੂੰ ਇਹ ਵਰਦਾਨ ਦਿੱਤਾ ਹੈਗਾ ਕਿ ਮੈਂ ਜਿਹਦੇ ਲਈ ਪ੍ਰਾਰਥਨਾ ਕਰਦਾਗਾ, ਅਗਰ ਉਹ ਵਿਸ਼ਵਾਸ ਕਰਦਾਗਾ ਪੂਰੀ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਦੇ ਅਨੁਸਾਰ, ਤੁਹਾਡੇ ਜੀਵਨ ਦੇ ਵਿੱਚੋਂ ਬਿਮਾਰੀ ਚਲੀ ਜਾਂਦੀ ਹੈ। ਤਾਂ ਆਓ ਇੱਕ ਤੁਹਾਡੇ ਲਈ ਪ੍ਰਾਰਥਨਾ ਕਰੀਏ ਤਾਂ ਕਿ ਮੇਰਾ ਪਰਮੇਸ਼ਵਰ ਤੁਹਾਡੇ ਜੀਵਨ ਵਿੱਚ ਵੱਡਾ ਕੰਮ ਕਰੇ। ਸਰਵ ਸ਼ਕਤੀਮਾਨ, ਸੱਚੇ ਤੇ ਜਿਉਂਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ, ਤੁਹਾਡੀ ਆਰਾਧਨਾ ਕਰਦੇ ਹਾਂ ਪ੍ਰਭੂ। ਮੇਰੇ ਪਿਤਾ ਜੀ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ ਪਿਤਾ ਜੀ, ਜਿਸ ਵੀ ਸਮੱਸਿਆ ਦੇ ਵਿੱਚੋਂ ਦੀ ਹੋ ਕੇ ਜਾ ਰਹੇ ਨੇ, ਜਿਸ ਵੀ ਪਰੇਸ਼ਾਨੀ ਚ ਹੋ ਕੇ ਜਾ ਰਹੇ ਨੇ ਪਿਤਾ ਜੀ, ਉਸ ਪਰੇਸ਼ਾਨੀ ਦੇ ਨਾਮ ਦੇ ਕਰਕੇ ਸ਼ੈਤਾਨ ਇਹਨਾਂ ਦਾ ਪੈਸਾ ਬਰਬਾਦ ਕਰ ਰਿਹਾ ਹੈਗਾ, ਖਰਾਬ ਕਰ ਰਿਹਾ ਹੈਗਾ, ਖਾ ਰਿਹਾ ਹੈਗਾ ਔਰ ਇਹਨਾਂ ਦੇ ਸਰੀਰ ਨੂੰ ਪਿਤਾ ਜੀ ਉਹ ਰੋਗ ਦੇ ਨਾਲ ਪਰੇਸ਼ਾਨ ਕਰ ਰਿਹਾ ਹੈਗਾ। ਮੇਰੇ ਪਿਆਰੇ ਪਿਤਾ, ਅੱਜ ਤੋਂ ਇਹਨਾਂ ਦਾ ਪੈਸਾ ਉਹ ਸ਼ੈਤਾਨ ਜੋ ਖਾ ਰਿਹਾ ਹੈਗਾ, ਬਿਮਾਰੀ ਜੋ ਖਾ ਰਹੀ ਹੈ, ਤੁਹਾਡੇ ਸਾਮਰਥੀ ਨਾਮ 'ਚ ਉਹ ਅੱਜ ਤੋਂ ਸਾਰੇ ਰੋਗ ਚਲੇ ਜਾਣ, ਸਾਰੀਆਂ ਸਮੱਸਿਆਵਾਂ ਉਹਦੀਆਂ ਚਲੇ ਜਾਣ ਪਿਤਾ ਜੀ। ਆਪਣੀ ਵੱਡੀ ਚੰਗਾਈ ਦਿਓ, ਆਪਣਾ ਛੁਟਕਾਰਾ ਦਿਓ ਪਿਤਾ ਜੀ। ਔਰ ਮੇਰੇ ਪਿਤਾ ਪਰਮੇਸ਼ਰ, ਵੱਡਾ ਕੰਮ ਇਹਨਾਂ ਦੇ ਜੀਵਨਾਂ ਵਿੱਚ ਹੋਣੇ ਪਏ, ਇਸੇ ਆਪਣੀ ਕਿਰਪਾ ਦਿਓ। ਮੇਰੇ ਪਿਤਾ, ਅੱਜ ਇਹਨਾਂ ਦੇ ਉੱਪਰੋਂ ਸਾਰੇ ਸ਼ੈਤਾਨ ਦੇ ਬੰਧਨ ਟੁੱਟ ਜਾਣ, ਸਾਰੀਆਂ ਬਿਮਾਰੀਆਂ ਨਾਸ ਹੋ ਜਾਣ ਔਰ ਪੈਸਾ ਖਾਣ ਵਾਲੀ ਆਤਮਾ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਦੇ ਲਈ ਨਾਸ ਹੋ ਜਾਏ। ਮੇਰੇ ਪਿਤਾ ਜੀ, ਇਹਨਾਂ ਦੀ ਕਮਾਈ ਇਹ ਲੋਕ ਖੁਦ ਖਾਣ, ਆਨੰਦ ਉਠਾਉਣ, ਇਸੇ ਆਪਣੀ ਕਿਰਪਾ ਬਖਸ਼ਿਸ਼ ਕਰਿਓ। ਸਾਰੀ ਮਹਿਮਾ ਤੁਹਾਨੂੰ ਦਿੰਦੇ ਹਾਂ, ਯੀਸ਼ੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ। ਸੋ ਮੇਰੇ ਪ੍ਰਿਯੋ, ਇਸ ਪ੍ਰਾਰਥਨਾ ਤੋਂ ਬਾਅਦ ਆਪਣੇ ਆਪ ਨੂੰ ਚੈੱਕ ਕਰਿਓ ਔਰ ਪ੍ਰਭੂ ਦੇ ਉੱਪਰ ਵਿਸ਼ਵਾਸ ਕਰਿਓ। ਅਗਰ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਮੇਰਾ ਨੰਬਰ ਸਕਰੀਨ ਦੇ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ ਔਰ ਤੁਸੀਂ ਮੈਨੂੰ ਮਿਲ ਸਕਦੇ ਹੋ ਔਰ ਮੈਂ ਤੁਹਾਡੇ ਲਈ ਸਮਾਂ ਕੱਢ ਸਕਦਾ ਹਾਂ। ਅਗਰ ਤੁਸੀਂ ਵਿਸ਼ੇਸ਼ ਤੌਰ ਤੇ ਕੋਈ ਪ੍ਰਾਰਥਨਾ ਕਰਾਉਣਾ ਚਾਹੁੰਦੇ ਹੋ ਜਾਂ ਕੋਈ ਗੱਲ ਕਰਨਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਲਈ ਸਮਾਂ ਕੱਢ ਸਕਦਾ ਹਾਂ। ਸੋ ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਦੇ। ਸਭ ਨੂੰ ਜੈ ਮਸੀਹ ਦੀ ਜੀ।